ਮਸਲੇ ਹੱਲ ਨਹੀਂ ਕਰਦਾ, ਹਾਏ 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 ਹਾਏ। ਪਿਆਰ ਦਾ ਪਿੱਟਾ, ਹਾਏ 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 ਹਾਏ। ਐਸੀ ਉਮਰ ਕੇ ਹਾਏ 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 ਹਾਏ। ਮਸਲੇ ਹੱਲ ਨਹੀਂ ਕਰਦਾ, ਹਾਏ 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 ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇੱਕੀ ਦੁੱਕੀ ਚੱਕ ਦਿਆਂਗੇ, ਤੋੜ ਤੇ ਗੋਡਾ ਰੱਖ ਦਿਆਂਗੇ। ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਪੰਜਾਬ ਸਰਕਾਰ ਮੁਰਦਾਬਾਦ।
ਆ ਵੀ ਤੁਸੀਂ ਠੇਕੇਦਾਰ ਹੋ।
ਇੱਕ ਸੋਲਾਂ ਕਾ ਦੇ ਦੇ, ਇੱਕ ਵੀਹ ਕਾ ਦੇ ਦੇ। ਹਾਂ।
ਕੋਈ ਗੱਲ ਨਹੀਂ, ਕੋਈ ਨਹੀਂ। ਸੋ ਇੰਨੇ ਹੀ ਹਮਦਰਦ ਹੁੰਦੇ ਤਾਂ ਆ ਕੇ ਸਾਡੀ ਗੱਲ ਸੁਣਦੇ, ਪਰ ਸਾਡੇ ਕੋਲ ਵੀ ਭਰਾਵੋ ਇੱਕ ਆ ਜਥੇਬੰਦੀ ਆ, ਤੁਹਾਡੇ ਲੋਕਾਂ ਦਾ ਇੱਕ ਆ, ਹੋਰ ਕੋਈ ਰਾਹ ਨਹੀਂ, ਕਿਉਂਕਿ ਇਹਨਾਂ ਨੇ ਬੜਾ ਜ਼ੁਲਮ ਕਰਿਆ ਭਰਾਵੋ, ਪਹਿਲਾਂ ਵੀ ਕਰਦੇ ਆਏ ਆ। ਸਭ ਤੋਂ ਵੱਡਾ ਰੋੜਾ ਭਰਾਵੋ ਸਕਾਡਾ ਸਿਸਟਮ ਦੇ ਵਿੱਚ ਇਹ ਅਫਸਰ ਬਣਿਆ ਰਿਹਾ। ਹੁਣ ਭਰਾਵੋ ਪਿਛਲੇ ਦਿਨੀ ਚੋਣ ਜਾਬਤੇ ਤੋਂ ਪਹਿਲਾਂ ਤੁਸੀਂ ਰੇਟਾਂ ਦੇ ਸੰਬੰਧ ਦੇ ਵਿੱਚ ਵੀ ਕਿਰਤ ਕਾਨੂੰਨ ਦੇ ਜਿਹੜੇ ਰੇਟ ਆ ਹਰ ਛੇ ਮਹੀਨੇ ਬਾਅਦ ਸਰਕਾਰ ਵਧਾਉਂਦੀ ਆ, ਪਰ ਅਸੀਂ ਉਹ ਆ ਇੱਕ ਮਾਰਚ ਦੋ ਹਜ਼ਾਰ ਬਾਈ ਤੋਂ ਬਾਅਦ ਭਰਾਵੋ ਸਾਡਾ ਇਹਨਾਂ ਨੇ ਕਿਰਤ ਕਮਿਸ਼ਨ ਰੇਟ ਨਹੀਂ ਵਧਾਇਆ ਗਿਆ। ਉਸ ਗੱਲ ਦੇ ਵਿੱਚ ਵੀ ਸਭ ਤੋਂ ਵੱਡਾ ਰੋੜਾ ਸਾਡੇ ਇਹ ਸੁਮਿਤ ਕੁਮਾਰ ਜੀ ਬਣੇ ਰਹੇ। ਅੱਗੋਂ ਅਸੀਂ ਕਹਿੰਦੇ ਆ ਭਰਾਵਾ, ਅਸੀਂ ਦਸ ਦਸ ਘੰਟੇ ਲਗਾਤਾਰ ਕੰਮ ਕਰਦੇ ਆ, ਸੱਤ ਪੋਸਟਾਂ ਪਰ ਕੰਮ ਕਰਦੇ ਆ, ਪਰ ਇਹਨਾਂ ਦੀ ਭਰਾਵੋ ਸ਼ਬਦਾਵਲੀ ਵੀ ਤੁਸੀਂ ਤਾਂ ਠੇਕੇਦਾਰ ਹੋ, ਤੁਸੀਂ ਸਾਡੇ ਮੁਲਾਜ਼ਮ ਨਹੀਂ। ਅਸੀਂ ਮੰਨਦੇ ਆ ਵੀ ਲਿਸਟ ਮਿੱਟਾ ਭਰਾਵੋ, ਪਰ ਇੱਕ ਦਿਨ ਜਲ ਸਪਲਾਈ ਵਿਭਾਗ ਸਾਡੇ ਤੋਂ ਬਿਨਾਂ ਸਾਰ ਕੇ ਦਿਖਾ ਦੇ, ਇੱਕ ਦਿਨ ਨਾ ਪਾਣੀ ਛੱਡੀਏ ਭਰਾਵੋ। ਚੰਡੀਗੜ੍ਹ ਤੱਕ ਟੋਲ ਫ੍ਰੀ ਨੰਬਰ ਆ, ਕੰਧਾਂ ਪਰ ਲਿਖੇ ਪਏ ਆ, ਸਾਨੂੰ ਲੋਕਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਤੇ ਜਦੋਂ ਅਸੀਂ ਦਿਨ ਰਾਤ ਭਰਾਵੋ ਮਰ ਕੇ ਇਹ ਦਫ਼ਤਰਾਂ ਜਾਂਦੇ ਆ, ਆਪਣੇ ਹੱਕ ਮੰਗਦੇ ਆ, ਤਨਖਾਹਾਂ ਪ੍ਰਤੀ ਜਾਂਦੇ ਆ, ਤਾਂ ਇਹਨਾਂ ਦਾ ਰਵੱਈਆ ਭਰਾਵੋ ਤੁਸੀਂ ਤਾਂ ਠੇਕੇਦਾਰ ਆ। ਤੁਹਾਨੂੰ ਪਤਾ ਹੀ ਹੋਣਾ ਵੀ ਜਿਹੜੀ ਪੰਜਾਬ ਪੰਜਾਬ ਸਰਕਾਰ ਆ, ਆਮ ਆਦਮੀ ਪਾਰਟੀ ਆ, ਆਪਣੇ ਨਾਲ ਵੱਡੇ ਵੱਡੇ ਵਾਅਦੇ ਕਰੇ ਵੀ ਭਗਤ ਸਿੰਘ ਵਾਲਾ ਰਾਜ ਸਿਰਜਾਂਗੇ ਭਰਾਵੋ, ਬਰਾਬਰ ਦਾ ਹੱਕ ਦੇਵਾਂਗੇ। ਪਰ ਸੱਚ ਮੰਨਿਓ ਵੀ ਜਿਹੜੀਆਂ ਸੱਤਰ ਸਾਲ ਪਿਛਲੀਆਂ ਸਰਕਾਰਾਂ ਕਿਰਤ ਕਮਿਸ਼ਨ ਦੇ ਰੇਟ ਹਰ ਛੇ ਮਹੀਨੇ ਵੱਧਦੇ ਰਹੇ ਭਰਾਵੋ, ਅਠਾਰਾਂ ਸੌ ਰੁਪਇਆ ਇਹ ਜਲ ਸਪਲਾਈ ਵਿਭਾਗ ਤੋਂ ਪ੍ਰਤੀ ਮਹੀਨੇ ਪਿਛਲੇ ਢਾਈ ਸਾਲਾਂ ਦਾ ਲੈਣਾ। ਵਾਅਦਾ ਕਰ ਜਾਂਦੇ ਆ ਵੀ ਏਰੀਅਲ ਦੇ ਦਾਂਗੇ, ਵੀ ਪਿਛਲਾ ਏਰੀਅਲ ਦੇ ਦਾਂਗੇ, ਅਸੀਂ ਕਿਹਾ ਪਿਛਲਾ ਏਰੀਅਲ ਛੱਡ ਦੋ ਭਰਾਵੋ, ਜਿਹੜੀ ਸਾਡੀ ਬਣਦੀ ਆ ਅੱਜ ਤੋਂ ਹੀ ਦੇ ਦਿਓ, ਪਿਛਲੇ ਜਿੱਥੇ ਗਏ ਆਏ। ਪਰ ਇਹ ਜੂੰ ਨਹੀਂ ਸਰਕਦੀ ਭਰਾਵੋ। ਹੁਣ ਵੀ ਇਹ ਇੱਕ ਹੋਰ ਨਫ਼ਰਤ ਆ ਵੀ ਸਾਡੇ ਨਾਲ ਨਫ਼ਰਤ ਕਰਦਾ ਕਿਉਂ ਆ? ਕਰਦਾ ਭਰਾਵੋ ਤਾਂ ਸਕਾਡਾ ਸਿਸਟਮ ਸਿਸਟਮ ਨਹੀਂ ਤੁਸੀਂ ਸਕੀਮਾਂ ਪਰ ਲੱਗਣ ਦੇ ਆ, ਇਹ ਐਸਡੀਓ ਸਾਹਿਬ ਦੀ ਜ਼ਿੰਮੇਵਾਰੀ ਆ ਭਰਾਵੋ। ਮੋਟੀ ਕਮਿਸ਼ਨ ਬਣਨੀ ਆ ਜਿੰਨੇ ਲਵਾਊਗਾ। ਇਹਨੂੰ ਉਹ ਦੁੱਖ ਆ ਵੀ ਹਰੇਕ ਕੰਮ ਦੇ ਵਿੱਚ ਇਹ ਲੱਤ ਫਸਾਈ ਰੱਖਦੇ ਆ। ਇਹ ਮਸਲਾ ਵੀ ਆ ਭਰਾਵੋ, ਸਾਨੂੰ ਵੀ ਕਿਹਾ ਗਿਆ ਵੀ ਤੁਹਾਡੀ ਜਥੇਬੰਦੀ ਨਹੀਂ, ਤੁਸੀਂ ਤਾਂ ਕੱਚੇ ਬੰਦੇ ਆ। ਭਰਾਵੋ, ਜਥੇਬੰਦੀ ਬੰਦੇ ਨਹੀਂ ਦੇਖਦੀ ਹੁੰਦੀ ਵੀ ਕੱਚੇ ਕਹਿਣ ਪੱਕੇ ਆ। ਜਥੇਬੰਦੀ ਦੇਖਦੀ ਆ ਜਿੱਥੇ ਧੱਕਾ ਹੋਣਾ, ਜਿੱਥੇ ਜ਼ੁਲਮ ਹੋਣਾ। ਭਰਾਵੋ, ਰਜਿਸਟਰ ਨੰਬਰ ਇਕੱਤੀ ਆ, ਹਮੇਸ਼ਾ ਖੜੂਗੀ, ਪਹਿਲਾਂ ਵੀ ਖੜੀ ਆ ਤਾਂ ਹੁਣ ਵੀ ਖੜੂਗੀ। ਹੁਣ ਬੇਨਤੀ ਆ ਭਰਾਵੋ ਵੀ ਜੇ ਸਾਹਿਬ ਨੂੰ ਕੋਈ ਸੁਨੇਹਾ ਲੱਗਦਾ, ਲਾ ਕੇ ਦੇਖ ਲਓ, ਨਹੀਂ ਕੰਮ ਅੱਗੇ ਵਧਣਾ ਭਰਾਵੋ। ਹੁਣ ਇਕੱਲੇ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪਰਿਵਾਰ ਵੀ ਆਏ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਸਬ
ਅੱਜ ਤੁਸੀਂ ਇੱਥੇ ਬੈਠੇ ਹੋ ਉੱਨੀ ਸੈਕਟਰ, ਕੀ ਚੱਕਰ ਆ?
ਇਹ ਅਸੀਂ ਸਰ ਇੱਕ ਆਪਣਾ ਐਸ ਡੀ ਓ ਹੈ ਸੁਮਿਤ ਗਰਗ, ਰਾਜਪੁਰਾ ਡਿਵੀਜ਼ਨ ਨੰਬਰ ਇੱਕ ਤੋਂ। ਉਹਨਾਂ ਨੇ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਵਰਕਰ ਕੀ ਆਪਣੇ ਨਿੱਜੀ ਅ, ਮੰਨ ਲਓ ਖਹਿਸ ਕਰਕੇ ਜਬਰਨ ਜਬਰੀ ਕਰੀ ਗਈ ਸੀ, ਜਿਸਕੇ ਨਾਲ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਰਾਬਤਾ ਕਰ ਰਹੇ ਹਾਂ, ਪਰ ਇਹਨਾਂ ਤੋਂ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਸੀ। ਕਦੇ ਇਹ ਚੋਣ ਜਾਬਤੇ ਦਾ ਬਹਾਨਾ ਲਾਇਆ, ਕਦੇ ਕੋਈ, ਜਿਸਕੇ ਸੰਬੰਧ ਦੇ ਵਿੱਚ ਜਲ supply sanitation contract worker union register number ਇਕੱਤੀ ਵੱਲੋਂ ਅੱਜ ਰਾਜਪੁਰਾ ਵਿਖੇ ਐਸ ਡੀ ਓ ਸੁਮਿਤ ਗਰਗ ਕੇ ਦਫ਼ਤਰ ਦਾ ਘਿਰਾਓ ਕਰਿਆ ਗਿਆ ਜੀ।
ਕੀ ਮੰਗਾਂ ਸੀਗਾ ਤੁਹਾਡੀ?
ਸਰ, ਮੰਗਾਂ ਇਹੀ ਦੀ ਵੀ ਜਿਹੜੀ ਇਹ ਡਾਇਰੈਕਟਰਸ਼ਿਪ ਕਰਨ ਲੱਗੇ ਹੋਏ ਆ, ਵਰਕਰਾਂ ਦੀ ਗੱਲ ਨਹੀਂ ਸੁਣਦੇ, ਉਸਕੇ ਸੰਬੰਧ ਕੇ ਵਿੱਚ ਅੱਜ ਉਰੇ ਧਰਨਾ ਦੇਣਾ ਪਿਆ ਜੀ।
ਕੀ ਮੰਗ ਤੁਹਾਡਾ ਹੋਇਆ ਫੈਸਲਾ?
ਮਸਲਾ ਹੱਲ ਇਹੀ ਹੋਇਆ ਵੀ ਜੋ ਸਾਡੀ ਜਾਇਜ਼ ਮੰਗ ਦੀ ਉਹ ਮੰਨੀ ਗਈ ਆ, ਜਿਹੜਾ ਸਾਡਾ ਵਰਕਰ ਜਬਰੀ ਬਦਲੀ ਕਰੀ ਗਈ ਸੀ ਉਹ ਵਾਪਸ ਲਈ ਗਈ ਆ। ਹਾਂਜੀ।
ਅੱਗੇ ਕੀ ਕਹਿਣਾ ਚਾਹੁੰਦੇ ਹੋ?
ਅੱਗੇ ਇਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਐਸ ਡੀ ਓ ਸਾਹਿਬ ਨੂੰ ਨਸੀਹਤ ਆ ਵੀ ਵਰਕਰਾਂ ਦੇ ਨਾਲ ਗੱਲਬਾਤ ਕरें, ਹੈਰਾਨ ਨਾ ਕरें। ਜਿਹੜਾ ਮੰਨ ਲਓ ਇਹ ਆਪਣੇ ਪਰਸਨਲ ਤੌਰ ਪਰ, ਨਿੱਜੀ ਤੌਰ ਪਰ ਤੰਗ ਪਰੇਸ਼ਾਨ ਕਰਾਂ, ਉਹ ਤੰਗ ਕਰਿਆ ਜੇ। ਜੇਕਰ ਇਹ ਨਹੀਂ ਹਟਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਪਰਿਵਾਰਾਂ ਸਮੇਤ ਪੱਕਾ ਧਰਨਾ ਇਹਨਾਂ ਕੇ ਬਾਹਰ ਮੂਹਰੇ ਲਾਇਆ ਜਾਏਗਾ।
ਸਰ, ਆਪਣਾ ਨਾਮ ਦੱਸ ਦਿਓ ਜੀ।
ਮੈਂ ਸੁਨੀਤ ਕੁਮਾਰ, ਉਪ ਮੰਡਲ ਇੰਜੀਨੀਅਰ, ਰਾਜਪੁਰਾ।
ਸਰ, ਜੇ ਅੱਜ ਵਰਕਰ ਬਾਹਰ ਬੈਠੇ ਜੋ, ਕੀ ਮਸਲਾ ਸੀਗਾ?
ਉਹਨਾਂ ਦੀ ਟਰਾਂਸਫਰ ਦਾ ਮਸਲਾ ਸੀਗਾ। ਪਹਿਲਾਂ ਕੋਰਟ 'ਚ ਲੱਗਿਆ ਹੋਇਆ ਸੀ, ਕੋਰਟ 'ਚ ਥੋੜ੍ਹੀ ਆਪਸ ਦੋ ਵਰਕਰਾਂ ਦੀ ਲੜਾਈ ਹੋ ਗਈ ਸੀ। ਉਸਨੂੰ ਫਿਰ ਗੋਪਾਲਪੁਰ ਬਦਲਤਾ ਸੀ। ਉਹ ਕਹਿੰਦਾ ਸੀ ਗੋਪਾਲਪੁਰ ਤੋਂ ਮੈਨੂੰ ਕਿਸੇ ਹੋਰ ਜਗ੍ਹਾ 'ਤੇ ਲਗਾ ਦਿਓ। ਅਸੀਂ ਉਹਨੂੰ ਬਦਲਤਾ ਉੱਥੋਂ, ਉਹਨੂੰ ਦੀ ਮਸਲਾ ਉਹਦਾ ਸੋਲਵ ਕਰਤਾ, ਬਸ ਠੀਕ ਹੈ ਬਾਕੀ।
ਕੀ ਕਹਿਣਾ ਚਾਹੁੰਦੇ ਹੋ ਇਹ ਜੇ ਜਿੱਦਾਂ?
ਬਸ ਲੜਾਈ ਹੁਣ ਇਹਨਾਂ ਦੀ ਆਪਸ ਦੀ ਸੀਗੀ। ਐਕਚੁਅਲੀ ਤਲਵਾਰ ਸਾਡੇ 'ਤੇ ਰੱਖ ਲੈਂਦੇ ਨੇਗੇ, ਗੱਲ ਇਹ ਹੈ। ਹੁਣ ਲੜਾਈ ਆਪਸ 'ਚ ਹੋਣ ਕਰਕੇ ਵਿੱਚ ਸਾਨੂੰ ਨਹੀਂ ਉਲਝਾ ਲਿਆ, ਸਾਡਾ ਤਾਂ ਕੋਈ ਮਸਲਾ ਹੀ ਨਹੀਂ ਸੀ ਵਿੱਚ। ਚਲੋ ਫਿਰ ਵੀ ਜੋ ਸੀ ਅਸੀਂ ਇਹਨੂੰ ਕਿਤੇ ਹੋਰ ਐਡਜਸਟ ਕਰਕੇ ਕਰ।